ਲਓ ਵੀ ਦੋਸਤੋ, ਆਪਣੇ ਅਕਸਰ ਹੀ ਘਰਾਂ ਦੇ ਵਿੱਚ ਸੱਤ ਵਾਲੇ ਫੈਨ ਜੋ ਸੱਤ ਦੇ ਉੱਪਰ ਆਪਾਂ ਪੱਖੇ ਲਗਾਏ ਹੁੰਦੇ ਆ, ਉਹ ਪਈ ਹੁੰਦੀ ਆ। ਅੱਜ ਸੱਤ ਵਾਲੇ ਪੱਖੇ ਦੇ ਉੱਪਰੋਂ ਤੁਹਾਨੂੰ ਬਿਜਲੀ ਤਿਆਰ ਕਰਨ ਦਾ ਇੱਕ ਦੇਸੀ ਨੁਕਤਾ, ਇੱਕ ਦੇਸੀ ਜੁਗਾੜ ਦੱਸਦੇ ਆ। ਗਰਮੀਆਂ ਆ ਰਹੀਆਂ ਨੇਗੀਆਂ, ਕਦੇ ਵੀ ਲਾਈਟ ਜਾ ਸਕਦੀ ਹੈ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਦੋਸਤੋ ਬਿਜਲੀ ਤਿਆਰ ਕਰ ਸਕੋਗੇ ਸੱਤ ਵਾਲੇ ਪੱਖੇ ਤੋਂ। ਸੱਤ ਵਾਲੇ ਪੱਖੇ ਤੋਂ ਕਰੋ ਬਿਜਲੀ ਘਰੇ ਤਿਆਰ, ਬਹੁਤ ਹੀ ਆਸਾਨ ਤਰੀਕੇ ਦੇ, ਘੱਟ ਖਰਚੇ ਵਿੱਚ। Fridge, cooler, AC, TV, motor ਸਭ ਕੁਝ ਚਲਾਈ ਚੱਲੋ ਯਾਰ। ਬਾਕੀ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਕਿਵੇਂ ਅਸੀਂ ਤਿਆਰ ਕਰਾਂਗੇ ਉਹਨੂੰ। ਇੱਕ ਪੱਖਾ ਲੈਤਾ ਹੋਇਆਗਾ, ਪੱਖੇ ਨੂੰ ਲੱਗਿਆਂਗੇ ਖੋਲਣ ਤੇ ਤੁਸੀਂ ਉਹਨੇ ਫਟਾਫਟ ਵੀਡੀਓ ਨੂੰ ਕਰ ਦਿਓ ਅੱਗੇ ਦੱਬ ਕੇ ਸ਼ੇਅਰ। WhatsApp ਗਰੁੱਪਾਂ ਤੇ, Facebook ਤੇ, ਸਾਰੇ ਕਿਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਪੂਰੇ ਵਰਲਡ ਦੇ ਫੋਨਾਂ ਦੇ ਵਿੱਚ ਇਹ ਵੀਡੀਓ ਜਾਵੇ, ਹਰ ਇੱਕ ਭੈਣ ਭਰਾ ਦੇ ਯਾਰ ਭਰਾਵੋ ਇਹ ਕੰਮ ਆਵੇ ਵੀ ਸੱਤ ਵਾਲੇ ਪੱਖੇ ਤੋਂ ਬਿਜਲੀ ਕਿਵੇਂ ਤਿਆਰ ਕੀਤੀ ਜਾਂਦੀ ਹੈ, ਕਿਵੇਂ ਫ੍ਰੀ ਦੇ ਵਿੱਚ ਬਿਜਲੀ ਤਿਆਰ ਹੋਵੇਗੀ, ਕਿੰਨਾ ਕੁ ਖਰਚਾ ਆਵੇਗਾ, ਬਿਲਕੁਲ ਵੀ ਨਹੀਂ ਆਵੇਗਾ। ਘਰ ਦੇ ਵਿੱਚ ਅਕਸਰ ਆਪਣੇ ਕਈ ਵਾਰ ਮੱਚੇ ਪਏ ਹੁੰਦੇ ਨੇ ਪੱਖੇ ਜਾਂ ਫਿਰ ਫਰ ਫਰ ਵਿੰਗੇ ਹੁੰਦੇ ਨੇ, ਆਪਾਂ ਪਰਾਂ ਸੁੱਟ ਦਿੰਦੇ ਆ ਪਰਸੱਤੀ ਵਗੈਰਾ ਤੇ। ਤਾਂ ਮਿੱਤਰੋ ਲਾਹ ਲਿਆਓ ਥੱਲੇ, ਤੁਹਾਡੇ ਸਾਹਮਣੇ ਆ ਖੋਲ ਲਿਆ ਆਪਾਂ ਸੱਤ ਵਾਲਾ ਪੱਖਾ ਤੇ ਮੋਟਰ ਉਹਦੇ ਵਿੱਚੋਂ ਲੈਤੀ ਨਿਕਾਲ। ਇਦਾਂ ਇਦਾਂ ਕਰੀ ਜਾਣਾ, ਨਾਲੇ ਰੱਖਣਾ ਸਾਰੀ ਗੱਲਬਾਤ ਨੂੰ ਯਾਦ ਤੇ ਵੀਡੀਓ ਨਾ ਭੁੱਲਿਓ ਸ਼ੇਅਰ ਕਰਨੀ, ਇਹਨੂੰ ਜ਼ਰੂਰ ਯਾਰੋ ਕਰ ਦਿਓ ਸ਼ੇਅਰ ਅੱਗੇ, ਕਿਸੇ ਦੇ ਕੰਮ ਆਵੇ, ਨਾਲੇ ਫਿਰ ਪ੍ਰਯੋਗ ਕੀਤਾ ਜਾਵੇ। ਤੁਹਾਡੇ ਸਾਹਮਣੇ ਦੇਖ ਲਓ ਵਾਇਰਿੰਗ ਬੁਰਿੰਗ ਓਕੇ ਹੈਗੇ, ਮੋਟਰ ਪੂਰੀ ਫੁੱਲ ਘੁੰਮ ਰਹੀ ਹੈਗੀ ਤੇ ਇਸੇ ਮੋਟਰ ਤੋਂ ਤੁਹਾਨੂੰ ਬਿਜਲੀ ਤਿਆਰ ਕਰਕੇ ਦਿਖਾਵਾਂਗੇ, ਨਾਲੇ ਸਭ ਕੁਝ ਚਲਾ ਕੇ ਦਿਖਾਵਾਂਗੇ। ਗੌਰ ਰੱਖਣੀ ਹੈ ਵੀਡੀਓ ਦੇ ਵਿੱਚ, ਧਿਆਨ ਰੱਖਣਾ, ਨਹੀਂ ਫਿਰ ਵੀਡੀਓ ਨੂੰ ਡਾਊਨਲੋਡ ਕਰ ਲਓ। ਜਦੋਂ ਤੁਸੀਂ ਤਿਆਰ ਕਰੋਗੇ ਤੁਹਾਨੂੰ ਵੀ ਬੜੀ ਆਸਾਨੀ ਆ ਜੇ ਯਾਰ ਕਰਨ ਦੀ, ਹਨਾ। ਇਹਦਾ ਨਿਚਲਾ ਪਾਰਟ ਆਪਾਂ ਇਹਨੂੰ ਲੈਤਾ ਕਿ ਸਾਫ਼ ਕਰਕੇ, ਹਨਾ। ਇਹਦੇ ਵਿੱਚ ਕੀ ਕੁਝ ਕਰਨਾਗਾ, ਜਿਹੜਾ ਵਿੱਚ ਕੜਾ ਹੁੰਦਾਗਾ ਜਿਹਦੇ ਵਿੱਚ ਇਹ ਮੋਟਰ ਘੁੰਮਦੀ ਹੁੰਦੀ ਹੈਗੀ, ਹਨਾ, ਉਹ ਕੜੇ ਦਾ ਕੀ ਕਰਾਂਗੇ, ਉਹ ਚੀਜ਼ ਨੂੰ ਗੌਰ ਦੇ ਨਾਲ ਦੇਖੀ ਚੱਲੋ, ਧਿਆਨ ਰੱਖਿਓ ਵੀ ਕੀ ਕੀ ਕਰ ਰਹੇ ਹਾਂਗੇ। ਪਹਿਲਾਂ ਤਾਂ ਵਿਚਾਲੜ ਦਾ ਪਾਰਟ ਕੱਢਦੇ ਹਾਂ ਜਿੱਥੇ ਵਾਇਰਿੰਗ ਲੱਗਿਆ ਹੁੰਦਾਗਾ, ਕਿਸੇ ਚੀਜ਼ ਨਾਲ ਸੱਟ ਮਾਰ ਕੇ, ਹਨਾ, ਉਹਨੂੰ ਉੱਥੋਂ ਕੜੇ ਨੂੰ ਕੱਢ ਲਿਆ ਬਾਹਰ। ਤੇ ਆਹ ਦੇਖ ਲਓ ਹੁਣ ਤੁਸੀਂ ਧਿਆਨ ਦੇ ਨਾਲ ਕੜਾ ਹੁਣ ਇਹਦੇ ਵਿੱਚੋਂ ਕੱਢਿਆ ਬਾਹਰ। ਆਪਾਂ ਕੜੇ ਨੂੰ ਚੰਗੀ ਤਰ੍ਹਾਂ ਦੇਖਿਆ ਸੀ ਪਹਿਲਾਂ ਧਿਆਨ ਦੇ ਨਾਲ ਵੀ ਕਿੱਥੇ ਕਿੱਥੇ ਇਹਦੇ ਕਿਵੇਂ ਕਿਵੇਂ ਕੱਟ ਲਾਉਣੇ ਆ, ਕੀ ਕੀ ਕੁਛ ਇਹਦੇ ਵਿੱਚ ਪਾਉਣਾਗਾ। ਉਹ ਚੀਜ਼ਾਂ ਤੁਸੀਂ ਪੈਨ ਕਾਪੀ ਨਾਲ ਚੱਕ ਲਓ ਦੋਸਤੋ, ਨੋਟ ਕਰ ਲਓ ਜਾਂ ਫਿਰ ਵੀਡੀਓ ਨੂੰ ਰਿਕਾਰਡ ਕਰੀ ਚੱਲੋ ਯਾਰ। ਦੋ ਹੀ ਕੰਮ ਨੇ, ਜਾਂ ਲਿਖ ਲਓ ਜਾਂ ਫਿਰ ਰਿਕਾਰਡ ਕਰ ਲਓ, ਹਨਾ। ਕੜਾ ਤੁਹਾਡੇ ਸਾਹਮਣੇ ਵਿੱਚ ਕੱਢ ਲਿਆ ਆਪਾਂ ਬਾਹਰ, ਕੜਾ ਪਿਆਗਾ ਤੁਹਾਡੇ ਸਾਹਮਣੇ, ਹਨਾ। ਹੁਣ ਇਹ ਕੜੇ ਦੇ ਵਿੱਚ ਕੀ ਕੁਝ ਕਰਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇਹਦੀ ਮਾਰਕਿੰਗ ਕਰ ਲਈਏ ਜਿੱਥੇ ਜਿੱਥੇ ਅਸੀਂ ਇਹਦੇ ਵਿੱਚ ਇੱਕ ਐਸਾ ਯੰਤਰ ਫਿੱਟ ਕਰਨਾਗਾ ਜਿਹਦੇ ਨਾਲ ਦੋਸਤੋ ਬਿਜਲੀ ਤਿਆਰ ਹੋਵੇਗੀ। ਸਕੇਲ ਦਾ ਮਦਦ ਲੈ ਲਿਓ ਕਿਉਂਕਿ ਉਹ ਸਿੱਧਮ ਸਿੱਧੇ ਟੱਕ ਬਣਾਉਣੇ ਨੇਗੇ, ਕਿਉਂਕਿ ਇੱਥੇ ਟੱਕ ਲਾਵਾਂਗੇ ਸਕੇਲ ਦੇ ਨਾਲ, ਜਮਾਂ ਸਿੱਧੀਆਂ ਨਿਸ਼ਾਨੀਆਂ ਹੋਣੀਆਂ ਚਾਹੀਦੀਆਂ ਨੇ। ਟੱਕ ਦਾ ਸਾਹਮਣੋ ਸਾਹਮਣੀ ਆਪਸ ਦੇ ਵਿੱਚ ਇੱਕ ਦੂਜੇ ਟੱਕ ਨੂੰ ਨਜ਼ਰ ਆਉਂਦਾ ਹੋਵੇ, ਇਸ ਤਰੀਕੇ ਦੇ ਨਾਲ ਲਾਉਣੇ ਨੇ। ਕਦੇ ਟੱਕਾਂ ਦੇ ਵਿੱਚ ਫਰਕ ਨਾ ਪਾ ਲਿਓ, ਫਿਰ ਮੁੜ ਕੇ ਮੈਨੂੰ ਕਹੀ ਜਾਵੋ ਕਮੈਂਟ ਕਰੀ ਜਾਵੋ ਵੀ ਬਾਈ ਬਿਜਲੀ ਤਾਂ ਤਿਆਰ ਹੋਈ ਨਹੀਂ, ਤੈਂ ਪਤਾ ਨਹੀਂ ਵਿਊ ਲੈਣ ਦੇ ਮਾਰੇ ਨੇ ਵੀਡੀਓ ਪਾਤੀ, ਹਨਾ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖ ਲਿਓ ਵੀ ਟੱਕ ਆ ਜਿਹੜੇ ਤੁਹਾਡੇ ਬਹੁਤ ਹੀ ਸਿੱਧਮ ਸਿੱਧੇ ਤੇ ਧਿਆਨ ਤੇ ਗੌਰ ਦੇ ਨਾਲ ਲੱਗੇ ਹੋਣੇ ਚਾਹੀਦੇ ਨੇ, ਨਾ ਕਿ ਟੱਕ ਇੱਧਰ ਉੱਧਰ ਹੋਣੇ ਚਾਹੀਦੇ ਹੈਗੇ। ਤੁਹਾਡੇ ਸਾਹਮਣੇ ਮਾਰਕਿੰਗ ਕਰ ਲਈ, ਕਿਉਂਕਿ ਇੱਥੇ ਕੱਟ ਵੀ ਲਗਾਉਣੇ ਆ, ਹੋਰ ਬਹੁਤ ਕੁਝ ਕਰਨਾਗਾ, ਇਸੇ ਕਰਕੇ ਇਹ ਨਿਸ਼ਾਨ ਆ ਜਿਹੜੇ ਤੁਹਾਡੇ ਸਾਹਮਣੇ ਆਪਾਂ ਦਿਖਾਈ ਜਾਂਦੇ ਆ। ਇਹ ਨਿਸ਼ਾਨਾਂ ਨੂੰ ਧਿਆਨ ਦੇ ਨਾਲ ਦੇਖੀ ਚਲੋ। ਮਾਰਕ ਤੁਸੀਂ ਵੀ ਲਾ ਕੇ ਰੱਖਿਓ ਕੋਲੇ, ਮਾਰਕਰ ਦੇ ਨਾਲ ਇਦਾਂ ਉਹ ਮਾਰਕ ਕਰ ਲੈਣੇ ਨੇ। ਇਹ ਪ੍ਰਯੋਗ ਜ਼ਰੂਰ ਕਰਕੇ ਦੇਖਿਆ ਕਰੋ। ਦਿਮਾਗ ਦਿੱਤਾ ਪ੍ਰਮਾਤਮਾ ਨੇ, ਵਰਤਣਾ ਹਰ ਇੱਕ ਨੂੰ ਚਾਹੀਦਾਗਾ, ਕਿਉਂਕਿ ਮਿਹਨਤ ਕਰਾਂਗੇ ਤਾਂ ਹੀ ਅੱਗੇ ਸਫਲ ਹੋਵਾਂਗੇ, ਹਨਾ। ਜਦੋਂ ਆਪਾਂ ਕਿਸੇ ਤੇ ਨਿਰਭਰ ਰਹਾਂਗੇ, ਸਫਲ ਬਿਲਕੁਲ ਨਹੀਂ ਹੋਵਾਂਗੇ। ਡਰਿੱਲ ਦੇ ਨਾਲ ਦੇਖੋ ਕੱਢੀ ਗਲੀ, ਇਹਦੇ ਵਿੱਚ ਖੋਲ ਕਰਨ ਲੱਗੇ ਵੇ ਆਂਗੇ। ਖੋਲ ਕਿਉਂ ਕਰ ਰਹੇ ਹਾਂਗੇ, ਕਿਉਂ ਡਰਿੱਲ ਦੇ ਨਾਲ ਗਲੀ ਕੱਢੀ ਆ? ਪਰ ਇਹ ਕੰਮ ਦੇ ਲਈ ਤੁਹਾਡੇ ਕੋਲੇ ਦੋਸਤੋ ਡਰਿੱਲ ਵੀ ਹੋਣੀ ਬਹੁਤ ਜ਼ਰੂਰੀ ਹੈ। ਡਰਿੱਲ ਜਾਂ ਕਿਸੇ ਦੀ ਫੜ ਲਿਆਇਓ, ਠੀਕ ਹੈ। ਬਰੀਕ ਵਰਮਾ ਪਾ ਕੇ ਰੱਖਣਾ ਉਹਦੇ ਵਿੱਚ, ਤੇ ਵਰਮੇ ਨਾਲ ਤੁਸੀਂ ਦੇਖ ਲਓ ਵੀ ਲੋਹੇ ਵਾਲੇ ਵਰਮੇ ਦੇ ਨਾਲ ਗਲੀਆਂ ਦਿੱਤੀਆਂ ਆਪਾਂ, ਜਿੱਥੇ ਜਿੱਥੇ ਟੱਕ ਲਾਏ ਸੀ ਸਾਰੇ ਕਿਤੇ ਕੱਢਤੀਆਂ ਗਲੀਆਂ। ਜਿੰਨੇ ਥਾਵੇਂ ਨਿਸ਼ਾਨੀਆਂ ਲਾਈਆਂ ਸੀ ਕੜੇ ਦੇ ਵਿੱਚ, ਓਨੇ ਥਾਵਾਂ ਤੋਂ ਗਲੀਆਂ ਕੱਢਤੀਆਂ। ਗਲੀਆਂ ਕੱਢ ਕੇ ਹੁਣ ਅੱਗੇ ਕੀ ਕਰਨਾਗਾ, ਉਹ ਵੀ ਦੇਖੀ ਚੱਲੋ ਧਿਆਨ ਦੇ ਨਾਲ। ਕੜਾ ਵਿੱਚ ਦੇਖਿਆ ਪਾ ਕੇ ਉਵੇਂ ਪੈ ਰਿਹਾ, ਕੋਈ ਕੜੇ ਦੇ ਵਿੱਚ ਹੇਰ ਫੇਰ ਨਹੀਂ ਹੋਈ, ਕਿਸੇ ਤਰ੍ਹਾਂ ਦਾ ਕੜਾ ਵਿੰਗਾ ਨਹੀਂ ਹੋਇਆ ਕਿਸੇ ਪਾਸਿਓਂ। ਕੜਾ ਬੜੀ ਆਸਾਨੀ ਦੇ ਨਾਲ ਉਦਾਂ ਹੀ ਉਹਦੇ ਵਿੱਚ ਠੋਕ ਦਿੱਤਾ ਆਪਾਂ, ਜਿਵੇਂ ਉਹਦੇ ਵਿੱਚੋਂ ਕੱਢਿਆ ਸੀਗਾ, ਕਿਉਂਕਿ ਇਹ ਮੋਟਰ ਵਾਲਾ ਕੜਾ ਹੁੰਦਾ, ਨੀਚਲੇ ਪਾਰਟ ਦੇ ਵਿੱਚ ਹੁੰਦਾ ਕੜਾ, ਇਹ ਚੀਜ਼ ਦਾ ਧਿਆਨ ਰੱਖਿਓ। ਨੀਚਲੇ ਪਾਰਟ ਚੋਂ ਕੜੇ ਨੂੰ ਕੱਢ ਕੇ, ਠੀਕ ਹੈ, ਜਿੰਨੀਆਂ ਇਹਦੇ ਵਿੱਚ ਮੋਰੀਆਂ ਕੀਤੀਆਂ ਸਾਹਮਣੋ ਸਾਹਮਣੀ ਅੱਠ ਮੋਰੀਆਂ ਕਰੇ ਨੇ, ਅੱਠ ਸੁਰਾਖ ਕਰੇ ਨੇ, ਅੱਠ ਹੀ ਸੁਰਾਖ ਤੁਸੀਂ ਕਰਨੇ ਹੈਗੇ। ਤੇ ਹੁਣ ਆਪਾਂ ਸੈਂਟਰ 'ਚ ਵੀ ਇਹਦੇ ਕਰਤੀ ਮਾਰਕਿੰਗ। ਹੁਣ ਤੁਸੀਂ ਕਹੋ ਕਾਹਦੇ ਲਈ ਕਰਤੀ, ਇੱਥੇ ਦਾ ਵਾਇਰਿੰਗ ਹੁੰਦਾਗਾ, ਇੱਥੇ ਵੀ ਤੁਹਾਨੂੰ ਦੱਸਦੇ ਆ ਕਾਹਦੇ ਲਈ ਮਾਰਕਿੰਗ ਕੀਤੀ ਹੈਗੀ। ਇਹ ਵੀ ਮਾਰਕਿੰਗ ਕਰਨੀ ਜ਼ਰੂਰੀ ਬਣਦੀ ਹੈਗੀ। ਇੱਥੇ ਵੀ ਖੋਲ ਕਰਾਂਗੇ। ਉਹ ਚੱਕੋ, ਤੁਹਾਨੂੰ ਦਿਖਾਤਾ ਨਾ ਕਰਕੇ ਖੋਲ, ਆਰ ਪਾਰ ਕਰਤਾ ਹੁਣ ਕੰਮ ਆਪਾਂ। ਪਹਿਲਾਂ ਇਹ ਬੰਦ ਸੀਗਾ, ਹੁਣ ਇਹਦੇ ਵਿੱਚ ਦੀ ਆਪਾਂ ਵਰਮਾ ਕੱਢਤਾ ਬਾਹਰ, ਇਹਦੇ ਵਿੱਚ ਵੀ ਕਰਤਾ ਖੋਲ, ਕਿਉਂਕਿ ਇਹਦੇ ਵਿੱਚ ਦੋਸਤੋ ਆਪਾਂ ਨਟ ਲਗਾਉਣਾਗਾ। ਨਟ ਲਾਉਣਾ ਜ਼ਰੂਰੀ ਹੈਗਾ। ਨਟ ਕਿਉਂ ਲਾਉਣਾਗਾ? ਕਿਉਂਕਿ ਬਾਈ ਜੀ ਆਪਾਂ ਇਹ ਤੋਂ ਬਿਜਲੀ ਤਿਆਰ ਕਰਨੀ ਹੈ, ਇਸ ਕਰਕੇ ਨਟ ਲਾਉਣਾਗਾ। ਤੇ ਮਿੱਤਰਾ ਹੁਣ ਦੇਖੀ ਤਾਂ ਜਾਣਾ ਵੀਡੀਓ, ਮਾੜਾ ਜਿਹਾ ਸ਼ੇਅਰ ਵੀ ਕਰ ਦੇ, ਸ਼ੇਅਰ ਵਾਲਾ ਬਟਨ ਦੱਬ ਦਿਓ ਯਾਰ, ਕਿਹੜਾ ਕੁਝ ਜਾਂਦਾਗਾ, ਕਿਹੜਾ ਕੁਝ ਲੱਗਦਾਗਾ, ਹਨਾ। ਹੋਰ 5-10 ਭਰਾਵਾਂ ਕੋਲੇ ਵੀਡੀਓ ਚਲੀ ਜਾਊਗੀ ਯਾਰ, ਕੋਈ ਨਾ ਕੋਈ ਤਾਂ ਇਸ ਵੀਡੀਓ ਦਾ ਫਾਇਦਾ ਲਊਗਾ। ਚੱਕੋ ਨਟ ਕੱਸਤਾ ਆਪਣਾ, ਇਹ ਘੁੰਮਣ ਲੱਗ ਗਿਆ ਪਾਰਟ ਥੱਲੇ ਪਾਸਿਓਂ, ਨੀਚਲੇ ਪਾਸਿਓਂ, ਕਿਉਂਕਿ ਗਰਮੀਆਂ ਨੇ, ਮੱਛਰ ਵੀ ਬਹੁਤ ਜ਼ਿਆਦਾ ਲੜੇਗਾ। ਤੇ ਆਪਾਂ ਵਿੱਚ ਇਹਦੇ ਇਸੇ ਕਰਕੇ ਰੇਗਮਾਲ ਫੇਰਤਾ ਹੁਣ ਵੀ ਵਿੱਚੋਂ ਕਿਤੇ ਜਰਕਿੰਗ ਨਾ ਆਵੇ, ਬਿਜਲੀ ਆਪਣੀ ਬੜੀ ਆਸਾਨੀ ਤੇ ਪਿਆਰ ਦੇ ਨਾਲ ਬਹੁਤ ਘੈਂਟ ਬਣ ਜਾਵੇ, ਉਹ ਵੀ ਫ੍ਰੀ ਦੇ ਵਿੱਚ। ਵੈਸੇ ਤਾਂ ਯੂਨਿਟਾਂ ਫ੍ਰੀ ਹੁੰਦੀਆਂ ਨੇ, ਨਹੀਂ, ਹੁਣ ਇਹਦੇ ਵਿੱਚ ਇੱਕ ਲਗਾਉਣਾਗਾ ਆਪਾਂ ਸਪਰਿੰਗ, ਸਪਰਿੰਗ ਲਗਾਉਣਾਗਾ। ਦੇਖੋ ਸਪਰਿੰਗ ਤੁਸੀਂ ਮੇਰੇ ਕੋਲ ਦੇਖ ਹੀ ਲਿੱਤਾ ਹਨਾ। ਸਪਰਿੰਗ ਆਪਾਂ ਨੂੰ ਇਹ ਆਮ ਹੀ ਤੁਹਾਨੂੰ ਕਿਤੋਂ ਨਾ ਕਿਤੋਂ ਮਿਲ ਜਾਵੇਗਾ ਦੁਕਾਨ ਤੋਂ। ਤੇ ਇਹ ਚਮਕ ਵਾਲਾ ਸਪਰਿੰਗ ਹੈਗਾ ਦੋਸਤੋ, ਚਮਕ ਆ ਇਹ, ਨਾ ਕਿ ਲੋਹੇ ਦਾ। ਚਮਕ ਸਪਰਿੰਗ ਮਿਲ ਜਾਂਦਾ ਹੁੰਦਾ ਹੈਗਾ, ਗੋਲ ਗੋਲ ਟਿੱਕੀਆਂ ਜਿਹੀਆਂ ਹੁੰਦੀਆਂ ਨੇ ਉਹਦੀਆਂ, ਤੇ ਇਹ ਲੈ ਆਇਓ ਤੇ ਇਹਨਾਂ ਨੂੰ ਜਿਹੜੇ ਆਪਾਂ ਖੋਲ ਕੀਤੇ ਨੇ ਉਹਦੇ ਵਿੱਚ ਪਾ ਦੇਣਾ। ਇਹ ਚਮਕ ਆ ਜਿਹੜੀ ਇਹ ਜਿਹਨੂੰ ਆਪਾਂ ਮੈਗਨੇਟ ਵੀ ਕਹਿ ਦਿੰਦੇ ਹੈਗੇ, ਇਹਨੂੰ ਆਪਾਂ ਇਹਦੇ ਵਿੱਚੋਂ ਕੱਟ ਕਰ ਕਰਕੇ ਹਨਾ, ਤੋੜ ਤੋੜ ਕੇ ਇਹਦੇ ਟੁਕੜੇ, ਕਿਉਂਕਿ ਵੈਸੇ ਤਾਂ ਛੋਟੇ ਛੋਟੇ ਪੀਸ ਹੀ ਹੁੰਦੇ ਨੇਗੇ, ਇਹ ਕਿੱਲ ਜੇ ਵਾਂਗੂ ਬਣਿਆ ਹੁੰਦਾਗਾ, ਸਪਰਿੰਗ ਜੇ ਵਾਂਗੂ, ਉਹਦੇ ਵਿੱਚ ਆਪਾਂ ਇਹ ਸਾਰੇ ਪਾਤੇ। ਇਹ ਚੀਜ਼ ਧਿਆਨ ਰੱਖਣੀ ਹੈ, ਮੈਗਨੇਟ ਹੈ, ਚੁੰਮਕ ਆ ਦੋਸਤੋ, ਨਾ ਕਿ ਕੋਈ ਸਪਰਿੰਗ ਜਾਂ ਕੋਈ ਚੀਜ਼ ਹੋਰ ਹੈਗੀ। ਇਹ ਕਿਤੇ ਕਹੋ ਵੀ ਐਂ ਬੜੇ ਆਸਾਨੀ ਦੇ ਨਾਲ ਟੁੱਟ ਜਾਂਦੀ ਹੈਗੀ। ਇਹ ਛੋਟੇ ਛੋਟੇ ਪੀਸ ਜੇ ਹੁੰਦੇ ਨੇਗੇ, ਗੋਲ ਗੋਲ ਜੇ ਚੁੰਮਕ ਵਾਲੇ, ਇਹ ਮਿਲ ਜਾਂਦੇ ਨੇ, ਇਲੈਕਟ੍ਰਿਕ ਦੁਕਾਨਾਂ ਤੋਂ ਮਿਲ ਜਾਣਗੇ ਤੁਹਾਨੂੰ, ਜਿੱਥੋਂ ਡਿੱਕਾਂ ਟੇਪਾਂ ਦਾ, ਟੈਲੀਵਿਜ਼ਨ, ਐਲਸੀਡੀਆਂ ਵਗੈਰਾ ਮਿਲਦੀਆਂ ਨੇ, ਉੱਥੋਂ ਇਹ ਮਿਲ ਜਾਂਦੇ ਹੁੰਦੇ ਨੇਗੇ। ਆਨਲਾਈਨ ਵੀ ਤੁਸੀਂ ਸਰਚ ਕਰ ਲਓਗੇ, ਤੁਹਾਨੂੰ ਆਨਲਾਈਨ ਵੀ ਇਹ ਮੈਗਨੇਟ, ਆਨਲਾਈਨ ਜਦੋਂ ਸਰਚ ਕਰੋਗੇ Amazon, Flipkart, ਠੀਕ ਹੈ, ਮੀਸ਼ੋ ਵਗੈਰਾ ਤੇ, ਤਾਂ ਉਹਦੇ ਉੱਤੇ ਤੁਸੀਂ ਇੱਦਾਂ ਹੀ ਸਰਚ ਕਰਨਾ ਮੈਗਨੇਟ ਸਪਰਿੰਗ, ਸਪਰਿੰਗ ਮੈਗਨੇਟ, ਵੀ ਸਪਰਿੰਗ ਟਾਈਪ ਮੈਗਨੇਟ ਚਾਹੀਦੀ ਹੈਗੀ, ਉੱਥੋਂ ਮੰਗਵਾ ਸਕਦੇ ਹੋ ਤੁਸੀਂ ਇਹ। ਤਾਂ ਤੁਸੀਂ ਦੇਖੋ ਵੀ ਆਪਾਂ ਇਹਦੇ ਵਿੱਚ ਪਾਤੀ ਇਹ, ਜਿਹੜੇ ਆਪਾਂ ਅੱਠ ਖੋਲ ਕਰੇ ਨੇਗੇ, ਅੱਠ ਮੇਰੂ ਕਰੇ ਸੀਗੇ, ਉਹਨਾਂ ਅੱਠਾਂ ਮੇਰੂਆਂ ਦੇ ਵਿੱਚ ਪਾਤੀ। ਸਮਾਂ ਬਾਹਲਾ ਬਰਬਾਦ ਨਹੀਂ ਕਰਦੇ, ਮਾੜਾ ਜਿਹਾ ਬਣੇ ਰਹੋ ਵੀਡੀਓ ਦੇ ਨਾਲ, ਫੇਰ ਹੀ ਨਜ਼ਾਰਾ ਆਊਗਾ ਤੁਹਾਨੂੰ ਵੀਡੀਓ ਦੇਖਣ ਦਾ ਦੋਸਤੋ। ਕਿਉਂਕਿ ਜੇ ਵੀਡੀਓ ਵਿਚਾਲੇ ਛੱਡ ਕੇ ਤੁਸੀਂ ਜਾਵੋਗੇ ਹਨਾ, ਫੇਰ ਬਿਜਲੀ ਕਿਵੇਂ ਤਿਆਰ ਕਰ ਪਾਵੋਗੇ? ਇਸੇ ਕਰਕੇ ਕਹਿਣਾ ਧਿਆਨ ਦੇ ਨਾਲ ਵੀਡੀਓ ਨੂੰ ਦੇਖੀ ਚੱਲੋ, ਫੇਰ ਹੀ ਸਵਾਦ ਆਊ ਤੁਹਾਨੂੰ ਵੀ ਘਰੇ ਬਿਜਲੀ ਤਿਆਰ ਕਰਨ ਦਾ। ਦੇਖ ਲਓ, ਆਪਾਂ ਸਾਰਾ ਇਹਦੇ ਵਿੱਚ ਉਹ ਪਾਤਾ। ਪ੍ਰਯੋਗ ਜ਼ਰੂਰ ਕਰਕੇ ਦੇਖੋ ਯਾਰ, ਘਰੇ ਕੋਈ ਨਾ ਕੋਈ ਤੁਹਾਡਾ ਪੱਖਾ ਸਾਈਡ ਤੇ ਲਾਹ ਕੇ ਸੁੱਟਿਆ ਪਿਆ ਹੋਵੇਗਾ, ਜਿਹੜਾ ਪੱਖਾ ਕਿਤੇ ਤੁਹਾਨੂੰ ਹਵਾ ਘੱਟ ਦੇਣ ਲੱਗ ਗਿਆ ਹੋਵੇਗਾ, ਕੋਈ ਫਰਾਂ 'ਚ ਉਹਦੇ ਨੁਕਸ ਪੈ ਗਿਆ ਹੋਵੇਗਾ, ਪਰ ਮੋਟਰ ਉਹ ਚੱਲਦੀ ਹੋਣੀ ਚਾਹੀਦੀ ਹੈਗੀ। ਕਿਤੇ ਇਹ ਨਾ ਹੋਵੇ ਮੱਚੀ ਹੋਈ ਮੋਟਰ ਵਾਲੇ ਪੱਖੇ ਨਾਲ ਪੰਗੇ ਲਈ ਜਾਵੋ, ਉਹਦੇ ਨਾਲ ਨਹੀਂ ਬਣਨਾ ਹੈਗੀ ਗੱਲਬਾਤ, ਠੀਕ ਹੈ ਨਾ? ਤੇ ਥੋੜ੍ਹੀ ਥੋੜ੍ਹੀ ਆਪਾਂ ਇਹਦੇ ਵਿੱਚ ਪਾਤੀ ਐਲਫੀ। ਐਲਫੀ ਪਾਉਣ ਦੇ ਨਾਲ, ਕਿਉਂਕਿ ਇਹ ਹੈਗਾ ਵੀ ਜਿਹੜੇ ਮੈਗਨੇਟ ਨੇਗੇ ਆਪਣੇ, ਉਹ ਬਾਹਰ ਨਾ ਨਿਕਲਣ, ਇਸ ਕਰਕੇ ਆਪਾਂ ਇਹਦੇ ਵਿੱਚ ਐਲਫੀ ਹੈ ਜਿਹੜੀ ਉਹ ਪਾਈ ਹੈਗੀ। ਇਸੇ ਕਰਕੇ ਆਪਾਂ ਹੁਣ ਇਹਨੂੰ ਧਿਆਨ ਤੇ ਬੜੀ ਆਸਾਨੀ ਤੇ ਬੜੀ ਗੌਰ ਦੇ ਨਾਲ ਉਹਦੇ ਵਿੱਚ ਪਾਵਾਂਗੇ, ਪਾ ਕੇ ਇਹਨੂੰ ਚੰਗੀ ਤਰ੍ਹਾਂ ਚਲਾਵਾਂਗੇ ਕਿ ਜਿਹੜਾ ਉਸ ਤੋਂ ਬਾਅਦ ਇਹ ਆਪਣਾ ਪੱਖਾ ਗਾ ਬਹੁਤ ਹੀ ਵਧੀਆ ਆਪਾਂ ਨੂੰ ਬਿਜਲੀ ਦੇਵੇ। ਤਾਰ ਤੂਰ ਕੋਈ ਵੀ ਨਹੀਂ ਲਾਉਣੀ, ਉਹੀ ਜਿਹੜੀਆਂ ਮੇਨ ਤਿੰਨ ਤਾਰਾਂ ਲੱਗੀਆਂ ਵੀਆਂ ਨੇ, ਉਸੇ ਤਾਰਾਂ ਤੋਂ ਆਪਾਂ ਇਹ ਕੰਮ ਲੈਣਾਗਾ। ਜਿਹੜੀਆਂ ਵਿੱਚ ਲੱਗੀਆਂ ਹੁੰਦੀਆਂ ਨੇ ਮੋਟਰ ਦੇ ਤਾਰਾਂ, ਜਿਹੜੀਆਂ ਤਾਰਾਂ ਨੂੰ ਆਪਾਂ ਪਹਿਲਾਂ ਕਰੰਟ ਦੇ ਕੇ ਇਹਨੂੰ ਚਲਾਉਂਦੇ ਸੀਗੇ, ਹੁਣ ਇਹ ਤੋਂ ਬੈਕ ਕਰੰਟ ਲੈ ਰਹੇ ਹੈਗੇ ਆਪਾਂ। ਇੱਧਰ ਇਹ ਕਿੱਲ ਇਸੇ ਕਰਕੇ ਲਾਇਆ ਸੀਗਾ ਵੀ ਇਹਦੇ ਉੱਤੇ ਆਪਾਂ ਇੱਕ ਪੁਲੀ ਲਾਵਾਂਗੇ। ਪੁਲੀ ਲਾਉਣ ਦੇ ਨਾਲ ਵੀ ਜਿਹੜਾ ਇਹ ਘੁੰਮੂਗਾ ਜਨਰੇਟਰ ਦੀ ਮੋਟਰ ਵਾਂਗੂ, ਤਾਂ ਹੀ ਇਹ ਆਪਾਂ ਨੂੰ ਕਰੰਟ ਦਊਗਾ। ਬਾਕੀ ਆਪਾਂ ਸਾਰਾ ਸਮਾਨ ਇਹਦਾ ਜਿੱਦਾਂ ਖੋਲ੍ਹਿਆ ਸੀ ਉਦਾਂ ਹੀ ਫਿੱਟ ਕਰੀ ਜਾਂਦੇ ਆ। ਸਿਰਫ ਕੱਲੀ ਇਹਦੇ ਵਿੱਚ ਆਪਾਂ ਮੈਗਨੇਟ ਪਾਈ ਆ। ਮੈਗਨੇਟ ਪਾਉਣ ਤੋਂ ਇਲਾਵਾ ਆਪਾਂ ਇਹਦੇ ਵਿੱਚ ਹੋਰ ਕੁਝ ਨਹੀਂ ਪਾਇਆ। ਸਿਰਫ ਤੁਹਾਡੇ ਸਾਹਮਣੇ ਆਪਾਂ ਕੀ ਕੀਤਾਗਾ, ਉਹ ਤੁਸੀਂ ਸਾਰਾ ਕੁਝ ਦੇਖ ਹੀ ਲਿੱਤਾ। ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਯੋਗ ਨਹੀਂ ਕੀਤਾ ਹੈਗਾ, ਠੀਕ ਹੈ ਨਾ? ਇਹ ਤੁਸੀਂ ਦੇਖ ਲਿਆ ਧਿਆਨ ਦੇ ਨਾਲ। ਇਸੇ ਤਰ੍ਹਾਂ ਹੀ ਤੁਸੀਂ ਕਰਨਾ ਦੋਸਤੋ, ਇਸੇ ਤਰ੍ਹਾਂ ਹੀ ਤੁਸੀਂ ਬਿਜਲੀ ਤਿਆਰ ਕਰਨੀ ਹੈ। ਸਾਰਾ ਸਮਾਨ ਜਿੱਦਾਂ ਖੋਲੋਗੇ ਉਦਾਂ ਹੀ ਸਾਰੇ ਨੂੰ ਕੱਸ ਲਿਓ। ਨਟ ਬੋਲਟ ਕੋਈ ਇੱਧਰ ਉੱਧਰ ਨਾ ਹੋ ਜਾਵੇ, ਧਿਆਨ ਦੇ ਗੌਰ ਦੇ ਨਾਲ ਸਾਰੇ ਨਟਾਂ ਬੋਲਟਾਂ ਨੂੰ ਸਾਂਭ ਕੇ ਰੱਖਿਓ, ਕਿਉਂਕਿ ਬਾਅਦ ਦੇ ਵਿੱਚ ਕੱਸਣ ਵੇਲੇ ਇਹ ਨਟ ਬੋਲਟ ਆਪਾਂ ਨੂੰ ਜ਼ਰੂਰੀ ਚਾਹੀਦੇ ਹੁੰਦੇ ਨੇ। ਜੇ ਇਹ ਗੁੰਮ ਹੋ ਗਏ ਤਾਂ ਸਮਝ ਲਓ ਬਿਜਲੀ ਆਪਣੀ ਬਣਨੀ ਕੈਂਸਲ। ਤਾਰਾਂ ਦੇ, ਉਹਦੇ ਨਾਲ ਤਾਰ ਆਪਾਂ ਹੋਰ ਜੋੜ ਲਈ, ਜਿਹੜੀਆਂ ਤਾਰਾਂ ਵਿੱਚੋਂ ਨਿਕਲਦੀਆਂ ਹੁੰਦੀਆਂ ਨੇਗੀਆਂ, ਉਹਦੇ ਨਾਲ ਇੱਕ ਤਾਰ ਦਾ ਟੋਟਾ ਆਪਾਂ ਹੋਰ ਲਗਾ ਲਿਆ, ਕਿਉਂਕਿ ਉਹ ਤਾਰ ਬਹੁਤ ਜ਼ਿਆਦਾ ਛੋਟੀ ਹੈ ਤੇ ਤਾਰ ਆਪਾਂ ਉਹਦੇ ਨਾਲ ਹੋਰ ਲਗਾ ਕੇ ਉਹਨੂੰ ਟੇਪ ਵੀ ਕਰ ਦਾਂਗੇ ਚੰਗੀ ਤਰ੍ਹਾਂ। ਤੇ ਉਦੋਂ ਬਾਅਦ ਆਪਾਂ ਇਹਨੂੰ ਫਿੱਟ ਕਰਾਂਗੇ। ਫਿੱਟ ਕਰਨ ਦੇ ਨਾਲ ਇਹਨੂੰ ਘੁਮਾਉਣ ਦੇ ਲਈ ਇੱਕ ਆਪਾਂ ਛੋਟੀ ਜਿਹੀ ਮੋਟਰ ਆ ਜਿਹੜੀ DC, ਜਿਹੜੀ ਕਿ ਵੀ ਬੈਟਰੀ ਤੇ ਚੱਲਣ ਵਾਲੀ ਮੋਟਰ ਹੁੰਦੀ ਹੈ ਇੱਕ, ਉਹ ਮੋਟਰ ਲੈ ਕੇ ਆਵਾਂਗੇ। ਉਸ ਮੋਟਰ ਦੇ ਨਾਲ ਇਹਨੂੰ ਕੇਰਾਂ ਘੁਮਾ ਕੇ ਤੁਹਾਨੂੰ ਚਲਾ ਕੇ ਦਿਖਾਵਾਂਗੇ। ਉਸ ਤੋਂ ਬਾਅਦ ਤੁਹਾਨੂੰ ਮੁਫਤ ਦੇ ਵਿੱਚ ਕਿਵੇਂ ਚਲਾਊ ਕਰੂ ਇਹ, ਉਹ ਵੀ ਸਾਰਾ ਜੁਗਾੜ ਸਾਰਾ ਇਸੇ ਵੀਡੀਓ ਦੇ ਵਿੱਚ ਹੀ ਦੱਸਾਂਗੇ। ਇੱਕ ਆਪਾਂ ਫਰੇਮ ਤਿਆਰ ਕਰਕੇ ਰੱਖਿਆ ਹੋਇਆ ਹੈਗਾ, ਜਿਹਦੇ ਉੱਤੇ ਇਹਨੂੰ ਫਿੱਟ ਕਰਨਾਗਾ, ਕਿਉਂਕਿ ਪ੍ਰਯੋਗ ਕਰਨ ਦੇ ਲਈ ਇੱਕ ਛੋਟਾ ਜਿਹਾ ਪ੍ਰਯੋਗਸ਼ਾਲਾ ਤੁਹਾਨੂੰ ਜ਼ਰੂਰ ਬਣਾਉਣਾ ਪੈਂਦਾਗਾ। ਦੇਖੋ, ਇੰਨੀ ਮਿਹਨਤ ਕੀਤੀ ਹੈ ਜੇਕਰ ਅਸੀਂ ਦੋਸਤੋ, ਸਾਡੀ ਮਿਹਨਤ ਦਾ ਵੀ ਮੁੱਲ ਪੈਣਾ ਚਾਹੀਦਾਗਾ। ਤੇ ਇਸੇ ਕਰਕੇ ਕਹਿਣਾ, ਤੁਸੀਂ ਵੀਡੀਓ ਹੈ ਜਿਹੜੀ ਇਹ ਸ਼ੇਅਰ ਜ਼ਰੂਰ ਕਰਨੀ ਹੈਗੀ। ਗਲੂ ਗਨ ਦੇ ਨਾਲ ਆਪਾਂ ਹੋਰ ਵੀ ਇੱਥੇ ਜਿਹੜੀਆਂ ਸਮਾਨ ਲਾਉਣਾਗਾ, ਬੋਰਡ ਵਗੈਰਾ, ਉਹ ਗਲੂ ਗਨ ਦੇ ਨਾਲ ਫਿੱਟ ਕਰਾਂਗੇ ਆਪਾਂ ਇਸੇ ਬੋਰਡ ਦੇ ਉੱਪਰ। ਤੇ ਜੇਕਰ ਇਹਦੋਂ ਵੱਡੀ ਸਕਰੀਨ 'ਚ ਤੁਸੀਂ ਵੀਡੀਓ ਦੇਖਣੀ ਹੈਗੀ ਇਹੀ, ਤਾਂ ਆਪਣੇ YouTube channel ਤੇ ਵਗ ਜਾਓ, PB19 Black D YouTube channel ਤੇ ਆਪਣੀ ਇਹ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਜੂ ਦੋਸਤੋ। ਉੱਥੇ ਜਾ ਕੇ ਤੁਸੀਂ ਵੀਡੀਓ ਹੋਰ ਵੀ ਵੱਡੀ ਸਕਰੀਨ ਦੇ ਵਿੱਚ ਇਹ ਦੇਖ ਸਕਦੇ ਹੋਗੇ। ਇਹ ਆਪਾਂ ਹੁਣ ਤੁਹਾਨੂੰ ਦਿਖਾਤਾ ਵੀ ਜੋੜ ਆ ਜਿਹੜਾ ਆਪਾਂ ਬੋਰਡ ਵਾਲਾ, ਉਹ ਇਹਦੇ ਨਾਲ ਲਾਤਾ, ਠੀਕ ਹੈ ਨਾ? ਬੋਰਡ ਆਪਾਂ ਕਨੈਕਟ ਕਰਤਾ, ਟੇਪ ਆ ਜਿਹੜੀ ਆਪਾਂ ਜੋੜ ਦੇ ਉੱਪਰ ਲਗਾਤੀ, ਕਿਉਂਕਿ ਕਰੰਟ ਆ ਬਾਈ ਜੀ, ਕਰੰਟ ਨੇ ਤਾਂ ਆਉਣਾ ਹੀ ਹੈਗਾ। ਕਰੰਟ ਆ ਗਿਆ ਤਾਂ ਸਮਝ ਲਓ ਮਾਂਜੇ ਗਏ, ਮਤਲਬ ਕਿ ਝਟਕਾ ਲੱਗੂਗਾ, ਤਾਂ ਕਰਕੇ ਮਾਂਜੇ ਗਏ, ਹੋਰ ਕਿਸੇ ਗੱਲ ਤੋਂ ਨਹੀਂ ਗਾ। ਜੋੜ ਤੇ ਟੇਪ ਕਰਤੀ ਆਪਾਂ, ਪੱਖਾ ਆਪਣਾ ਉੱਥੇ ਫਿੱਟ ਕਰਤਾ ਉਹ ਟੇਢੇ ਲੋਟ ਕਰਕੇ। ਹੁਣ ਆਪਾਂ ਇਹਨੂੰ ਘੁਮਾਉਣ ਦੀ ਖਾਤਰ ਇੱਕ ਮੋਟਰ ਲਾਵਾਂਗੇ। ਉਹ ਮੋਟਰ ਦੇਖ ਲਿਓ ਤੁਸੀਂ ਕਿੱਦਾਂ ਦੀ ਹੋਵੇਗੀ ਸਾਡੇ ਕੋਲ। ਸਾਰੀਆਂ ਚੀਜ਼ਾਂ ਦੇ ਉੱਪਰ ਅਸੀਂ ਗਲੂ ਜ਼ਰੂਰ ਲਾਉਣੇ ਹੈਗੇ, ਕਿਉਂਕਿ ਮੁੜ ਕੇ ਉੱਥੋਂ ਚੀਜ਼ ਪੱਟੀ ਨਾ ਜਾਵੇ। ਫਿਰ ਮੁੜ ਕੇ ਇਹ ਅਸੀਂ ਸ਼ੋਕੇਸ ਦੇ ਵਿੱਚ ਰੱਖਣਾ ਵੀ ਹੁੰਦਾ ਵੀ ਹਾਂ, ਇਹ ਸਬੂਤ ਤੌਰ ਤੇ ਅਸੀਂ ਇਹ ਚੀਜ਼ ਤੋਂ ਇਹ ਉਹ ਤਿਆਰ ਕੀਤੀ ਹੈਗੀ। ਉਸ ਤੋਂ ਬਾਅਦ ਇਹ ਤੋਂ ਵੱਡੀ ਚੀਜ਼ ਵੀ ਤਿਆਰ ਕਰਕੇ ਦਿਖਾਵਾਂਗੇ ਤੁਹਾਨੂੰ। ਕਰੰਟ ਹੈ ਜਿਹੜਾ ਤੁਸੀਂ ਬੜੀ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹੋ। ਜਦੋਂ ਆਪਣਾ ਕਰੰਟ ਤੁਸੀਂ ਇਹ ਦੇਖੋ ਵੀ ਜਿਹੜਾ ਕਰੰਟ ਆਪਾਂ ਜਨਰੇਟਰ ਤੋਂ ਲੈ ਸਕਦੇ ਆਂਗੇ, ਜਨਰੇਟਰ ਦੇ ਉੱਤੇ ਵੀ ਮੋਟਰ ਲੱਗੀ ਹੁੰਦੀ ਹੈਗੀ, ਪੱਖੇ ਦੇ ਵਿੱਚ ਵੀ ਮੋਟਰ ਹੈਗੀ। ਜਨਰੇਟਰ ਵਾਲੀ ਮੋਟਰ ਦੇ ਵਿੱਚ ਵੀ ਤਾਂਬਾ ਹੀ ਹੁੰਦਾਗਾ, ਇਹਦੇ ਵਿੱਚ ਵੀ ਤਾਂਬਾ ਹੀ ਹੈਗਾ। ਚੀਜ਼ਾਂ ਸੇਮ ਹੀ ਨੇ ਨਾ, ਫਿਰ ਕਰੰਟ ਕਿਵੇਂ ਨਾ ਆਊਗਾ? ਹੁਣ ਕਾਫੀ ਭਰਾ ਕਮੈਂਟ ਇਹ ਕਰਨਗੇ, ਨਹੀਂ ਹੋ ਸਕਦਾ ਇਹ, ਨਹੀਂ ਐ ਬਣ ਸਕਦਾ, ਨਹੀਂ ਐ ਕਰੰਟ ਆ ਸਕਦਾ। ਜਿਹੜੇ ਕਹਿੰਦੇ ਆ ਕਹੀ ਜਾਣ ਦੋ ਯਾਰ, ਤੁਸੀਂ ਆਪਣਾ ਪ੍ਰਯੋਗ ਜ਼ਰੂਰ ਕਰਕੇ ਦੇਖੋ। ਸਮਝ ਗਏ ਗੱਲ ਦੋਸਤੋ? ਤੁਸੀਂ ਜ਼ਰੂਰ ਪ੍ਰਯੋਗ ਕਰਕੇ ਦੇਖਣਾਗਾ, ਪਰ ਕਮੈਂਟਾਂ ਵਾਲਿਆਂ ਤੇ ਜਿਹੜੇ ਬੈਡ ਕਮੈਂਟ ਕਰਨਗੇ, ਹੋਰ ਤਰ੍ਹਾਂ ਦੇ ਕਮੈਂਟ ਕਰਨਗੇ ਵੀ ਯਾਰ ਇਹ ਨਹੀਂ ਹੋ ਸਕਦਾ, ਨਹੀਂ ਤਿਆਰ ਐ ਕੀਤੀ ਜਾ ਸਕਦੀ, ਉਹਨਾਂ ਦੇ ਕਮੈਂਟਾਂ ਦੇ ਉੱਪਰ ਬਿਲਕੁਲ ਨਾ ਧਿਆਨ ਦਿਓ। ਧਿਆਨ ਸਿਰਫ ਆਪਣੇ ਦਿਮਾਗ ਤੇ ਦਿਓ। ਆਪਣੇ ਦਿਮਾਗ ਤੋਂ ਕੰਮ ਲੈ ਕੇ ਮੇਰੇ ਵਾਂਗੂ ਇਦਾਂ ਹੀ ਬਿਜਲੀ ਤਿਆਰ ਕਰਕੇ ਦੇਖਿਓ, ਨਾ ਕਿ ਕਿਸੇ ਦੇ ਕਮੈਂਟਾਂ ਤੇ ਗੌਰ ਕਰਕੇ ਉਸ ਤੋਂ ਬਾਅਦ ਤੁਸੀਂ ਵੀ ਆਪਣੀ ਮਿਹਨਤ ਨੂੰ ਰੰਗ ਲਿਆਉਣ ਦੀ ਖਾਤਰ ਕਿਤੇ ਕਹਿ ਦੋ ਵੀ ਯਾਰ ਛੱਡ ਪਰੇ ਯਾਰ, ਜਦੋਂ ਇੰਨੇ ਜਣੇ ਕਹੀ ਜਾਂਦੇ ਨੇ ਇਹ ਕੰਮ ਨਹੀਂ ਹੋ ਸਕਦਾ। ਹੋ ਜ਼ਰੂਰ ਸਕਦਾ। ਦੇਖੋ, ਤੁਹਾਡੇ ਸਾਹਮਣੇ ਆਪਾਂ ਮੋਟਰ ਆ ਜਿਹੜੀ ਇਹਦੇ ਉੱਪਰ ਫਿੱਟ ਕਰਾਂਗੇ ਹੁਣ, ਜਿਹੜੀ ਮੋਟਰ ਦੇ ਨਾਲ ਆਪਾਂ ਇਹਨੂੰ ਘੁਮਾਵਾਂਗੇ। ਹੋਰ ਸਾਡੇ ਕੋਲੇ ਕੋਈ ਤਾਰ ਸੱਲਾ ਨਹੀਂ ਹੈਗਾ, ਨਾ ਹੀ ਅਸੀਂ ਕੋਈ ਲਾਉਣਾਗਾ। ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੁਹਾਨੂੰ ਇਹ ਗੱਲ ਦੱਸ ਰਹੇ ਹਾਂ ਦੋਸਤੋ, ਕਿਉਂਕਿ ਅੱਜ ਤੱਕ ਆਪਾਂ ਤੁਹਾਨੂੰ ਕੋਈ ਗਲਤ ਗਾਈਡ ਨਹੀਂ ਕੀਤਾ, ਗਲਤ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ, ਠੀਕ ਆ? ਤੁਹਾਡੇ ਸਾਹਮਣੇ ਦੇਖੋ, ਆਪਾਂ ਐਂ ਦੇਖ ਲਿਆ ਵੀ ਬੈਲਟ ਇੱਥੇ ਤੱਕ ਪੂਰੀ ਫੁੱਲ ਟਾਈਟ ਰਹੂਗੀ। ਜਿੱਥੇ ਤੱਕ ਬੈਲਟ ਦੀ ਪੂਰੀ ਟਾਈਟ ਰਹੂਗੀ, ਉੱਥੇ ਹੀ ਆਪਾਂ ਉਹਦੇ ਉੱਤੇ ਗਲੂ ਲਾ ਕੇ ਇਹਨੂੰ ਚਿਪਕੇ ਦੇਣਾਗਾ। 5 ਮਿੰਟਾਂ ਬਾਅਦ ਇਹ ਮੋਟਰ ਨੇ ਬਿਲਕੁਲ ਸੁੱਕ ਜਾਣਾਗਾ। ਵੀਡੀਓ ਬਹੁਤ ਜ਼ਿਆਦਾ ਲੰਮੀ ਬਣਦੀ ਹੈਗੀ, ਇਸੇ ਕਰਕੇ ਅਸੀਂ ਥੋੜਾ ਜਿਹਾ ਤੁਹਾਨੂੰ ਚੀਜ਼ਾਂ ਫਾਸਟ ਵੀ ਦਿਖਾ ਰਹੇ ਹਾਂ, ਥੋੜੀਆਂ ਥੋੜੀਆਂ ਚੀਜ਼ਾਂ 'ਚ ਅਸੀਂ ਕੱਟ ਬਾਈ ਕੱਟ ਕਰਕੇ ਵੀ ਦਿਖਾ ਰਹੇ ਹਾਂਗੇ, ਕਿਉਂਕਿ ਤੁਹਾਡਾ ਸਮਾਂ ਨਾ ਬਰਬਾਦ ਹੋਵੇ ਤੇ ਬੜੀ ਹੀ ਆਸਾਨੀ ਨਾਲ ਤੁਸੀਂ ਚੀਜ਼ ਨੂੰ ਸਮਝ ਸਕੋ, ਠੀਕ ਹੈ ਨਾ? ਗਲੂ ਦੇ ਨਾਲ ਆਪਾਂ ਚੰਗੀ ਤਰ੍ਹਾਂ ਭਰਤਾ।
ਆਮ ਮੋਟਰ ਇਹ ਇਲੈਕਟ੍ਰਿਕ ਦੁਕਾਨਾਂ ਤੋਂ ਮਿਲ ਜਾਂਦੀ ਹੈਗੀ, ਠੀਕ ਹੈ। DC motor ਹੈਗੀ ਇਹ, ਇਹਨੂੰ ਆਪਾਂ ਬੈਟਰੀ ਤੇ ਚਲਾਵਾਂਗੇ। ਇਹਦੀਆਂ ਤਾਰਾਂ ਆਪਾਂ ਉਹਦੇ ਨਾਲ ਲਾਤੀਆਂ ਤੇ ਉਦੋਂ ਬਾਅਦ ਇਹਦੇ ਉੱਤੇ ਵੀ ਗਲੂ ਵਗੈਰਾ ਲਾ ਦਾਂਗੇ, ਚੰਗੀ ਤਰ੍ਹਾਂ ਤਾਰਾਂ ਨੂੰ ਮੋਟਰ ਦੀਆਂ ਨੂੰ ਟਾਈਟ ਕਰ ਦਾਂਗੇ ਵੀ ਤਾਰ ਆ ਜਿਹੜੀ ਉਹ ਨਾ ਹਿੱਲੇ ਕਰੇ। ਉਦੋਂ ਬਾਅਦ ਤੁਹਾਨੂੰ ਸਾਰਾ ਚਲਾ ਕੇ ਬਲਬ ਵਗੈਰਾ, ਪੱਖੇ ਵਗੈਰਾ, ਫਰਿੱਜ ਵਗੈਰਾ, ਕੂਲਰ ਵਗੈਰਾ, ਹਰ ਇੱਕ ਚੀਜ਼ ਤੁਹਾਨੂੰ ਚਲਾ ਕੇ ਦਿਖਾਵਾਂਗੇ। ਫੇਰ ਕਿਹੋ ਵੀ ਬਈ ਹਾਂ, 101% ਜੈਨੂਇਨ ਹੈ ਬਿਲਕੁਲ। ਕਿਸੇ ਪਾਸੇ ਕੋਈ ਤਾਰ ਨਹੀਂ, ਸਿਰਫ ਓਨਲੀ ਇਹਦੇ ਵਿੱਚੋਂ ਕਰੰਟ ਲਵਾਂਗੇ ਅਸੀਂ। ਤੁਹਾਡੇ ਸਾਹਮਣੇ ਕਰਤਾ ਫਿੱਟ ਆਪਾਂ, ਦੇਖ ਲਓ ਤੁਸੀਂ, ਬੈਟਰੀ ਮੇਰੇ ਕੋਲੇ ਹੈਗੀ, ਤਾਰਾਂ ਮੈਂ ਜਿਹੜੀਆਂ ਮੋਟਰ ਦੀਆਂ ਨੇ ਉਹਦੇ ਨਾਲ ਜੋੜ ਦਿੱਤੀਆਂ ਤੇ ਮੋਟਰ ਚੱਲ ਪਈ ਤੇ ਪੱਖੇ ਨੇ ਸਪੀਡ ਆ ਜਿਹੜੀ ਆਪਦੀ ਫੜ ਲਈ ਤੇ ਥੋੜਾ ਜਿਹਾ ਹੱਥ ਦਾ ਵੀ ਸਹਾਰਾ ਦਿੱਤਾ ਵੀ ਮਾੜਾ ਜਿਹਾ ਕੇਰਾਂ ਰੈਲਿੰਗ ਦੇ ਵਿੱਚ ਵੀ ਫਾਸਟ ਘੁੰਮੇ ਕਰੇ। ਦੇਖ ਲਵੋ, ਮੋਟਰ ਨੂੰ ਥੋੜਾ ਜਿਹਾ ਦੇਖਿਆ ਵੀ ਗਰਮ ਗੁਰਮ ਤਾਂ ਨਹੀਂ ਹੁੰਦੀ ਕਰਦੀ ਜ਼ਿਆਦਾ ਲੋਡ ਦੇ ਨਾਲ, ਪਰ ਲੋਡ ਦਾ ਕਾਹਦਾ ਗਾ, ਪੱਖੇ ਨੂੰ ਗੇੜਾ ਖਵਾਉਣਾਗਾ, ਮੋਟਰ ਨੇ ਗੇੜਾ ਖਵਾਈ ਜਾਣਾਗਾ। ਦੇਖ ਲਵੋ, ਤੁਹਾਨੂੰ ਮੋਟਰ ਦੇ ਕੋਲੋਂ ਥੋੜਾ ਜਿਹਾ ਘੁੰਮਦਾ ਪੱਖਾ ਤਾਂ ਤੁਹਾਨੂੰ ਨਹੀਂ ਨਜ਼ਰ ਆਉਂਦਾ ਹੋਵੇਗਾ, ਪਰ ਜਿਹੜੀ ਪੁਲੀ ਹੈਗੀ, ਪੁਲੀ ਨੂੰ ਧਿਆਨ ਦੇ ਨਾਲ ਦੇਖ ਲਓ ਵੀ ਪੁਲੀ ਪੂਰਾ ਜ਼ਿਆਦਾ ਘੁੰਮ ਰਹੀ ਹੈ, ਪੂਰੀ ਜ਼ਿਆਦਾ ਸਪੀਡ ਬਣਾ ਰਹੀ ਹੈ। ਹੁਣ ਤੁਸੀਂ ਦੇਖੋ, ਆ ਤੁਹਾਡੇ ਸਾਹਮਣੇ ਬਲਬ ਨੇ, ਇਹ ਉਹ ਬਲਬ ਆ ਦੋਸਤੋ ਜਿਹੜਾ 10 ਰੁਪਏ ਦਾ ਮਿਲਦਾ ਹੁੰਦਾ 100 ਵਾਟ ਦਾ, 100 ਵਾਟ ਦਾ 10 ਰੁਪਏ ਦਾ ਬਲਬ ਮਿਲਦਾ ਹੁੰਦਾਗਾ। ਦੇਖ ਲਓ, ਤੁਹਾਡੇ ਸਾਹਮਣੇ ਅਸੀਂ ਇਹ 10 ਬਲਬ ਹੋਲਡਰਾਂ ਦੇ ਵਿੱਚ ਪਾਏ ਹੋਏ ਨੇਗੇ ਤੇ ਦਸੇ ਬਲਬ ਤੁਸੀਂ ਚੱਲਦੇ ਦੇਖ ਲਓ। ਦੇਖ ਲਓ ਤੁਹਾਡੇ ਸਾਹਮਣੇ ਵੀ ਕਿੰਨਾ ਲੋਡ ਪਾ ਦਿੱਤਾ ਹੈਗਾ ਇਹਦੇ ਉੱਤੇ ਤੇ ਕਿੰਨਾ ਲੋਡ ਇਹਦੇ ਉੱਪਰ ਚੱਲ ਰਿਹਾ ਹੈਗਾ। ਹੁਣ ਦੱਸੋ ਵੀ ਬਿਲਕੁਲ ਵੀਡੀਓ ਜੈਨੂਇਨ ਆ ਕੀ ਹੈ, ਜਾਂ ਫਿਰ ਤੁਹਾਨੂੰ ਤਾਹਾਂ ਚੱਕ ਕੇ ਦਿਖਾਈਏ ਜਾਂ ਤੁਹਾਨੂੰ ਹੋਰ ਕਿੱਦਾਂ ਦਿਖਾਈਏ ਕਰੀਏ, ਇਹ ਤੁਹਾਡੇ ਸਾਹਮਣੇ ਆ। ਇਹ ਚੀਜ਼ ਦਾ ਪ੍ਰਯੋਗ ਤੁਸੀਂ ਜ਼ਰੂਰ ਕਰਕੇ ਦੇਖਣਾ ਆਪਣੇ ਘਰ ਦੇ ਵਿੱਚ, ਆਪਣੇ ਘਰ ਦੇ ਵਿੱਚ ਆਪਣੇ ਹੀ ਪੱਖੇ ਤੋਂ ਇਦਾਂ ਹੀ ਤੁਸੀਂ ਬਿਜਲੀ ਤਿਆਰ ਕਰਕੇ ਦੇਖਣੀ ਆ। ਸਿਰਫ ਤੁਹਾਨੂੰ ਮੈਗਨੇਟ ਤੇ 100 ਰੁਪਇਆ ਖਰਚ ਕਰਨਾ ਪਵੇਗਾ, ਹੋਰ ਕਾਸੇ ਤੇ ਤੁਹਾਡਾ ਕੋਈ ਪੈਸਾ ਨਹੀਂ ਲੱਗੇਗਾ। ਸੌਰੀ, 100 ਰੁਪਇਆ ਤੁਹਾਡਾ ਇੱਕ ਨਾਲ ਐਕਸਟਰਾ ਮੋਟਰ ਤੇ ਵੀ ਜ਼ਰੂਰ ਲੱਗੇਗਾ। 200 ਰੁਪਏ ਦੇ ਵਿੱਚ ਦੋਸਤੋ ਆਪਦੀ ਬਿਜਲੀ ਤੁਸੀਂ ਬੜੀ ਆਸਾਨੀ ਦੇ ਨਾਲ ਤਿਆਰ ਕਰ ਲਵੋਗੇ, ਜਿਹੜੀ ਕਿ ਤੁਹਾਨੂੰ ਅਸੀਂ ਕਰਕੇ ਦਿਖਾਤੀ। ਇਸ ਬਿਜਲੀ ਦੇ ਨਾਲ ਤੁਸੀਂ ਆਪਣੇ ਘਰ ਦਾ ਫਰਿੱਜ, ਕੂਲਰ, ਟੀਵੀ, ਇਦਾਂ ਦੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਬੜੀ ਆਸਾਨੀ ਦੇ ਨਾਲ ਚਲਾ ਕੇ ਦੇਖ ਸਕੋਗੇ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਇਹਦੇ ਉੱਤੇ ਆਪਣੀ ਸਬਮਰਸੀਬਲ ਮੋਟਰ ਚਲਾ ਲਓਗੇ, ਇੰਨਾ ਜ਼ਿਆਦਾ ਇਹਨੇ ਇੱਕ ਕਰੰਟ ਨਹੀਂ ਦੇਣਾ ਹੈਗਾ। ਨਾਰਮਲ ਕਰੰਟ ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਦਿਖਾ ਦਿੱਤਾ, ਚੈੱਕ ਕਰਾ ਦਿੱਤਾ। ਮੋਟਰ ਤੁਹਾਡੇ ਸਾਹਮਣੇ ਦੇਖ ਲਓ ਚੱਲੀ ਜਾ ਰਹੀ ਹੈਗੀ, ਹੋਰ ਕਿਸੇ ਪਾਸੇ ਕੋਈ ਤਾਰ ਨਹੀਂ ਲੱਗੀ ਹੈਗੀ। ਪੱਖੇ ਦੇ ਵਿੱਚੋਂ ਜਿਹੜੀ ਤਾਰ ਆਪਾਂ ਉਹ ਮੋਟਰ ਦੇ ਵਿੱਚੋਂ ਲੈਤੀ ਆ, ਉਹ ਬੋਰਡ ਦੇ ਵਿੱਚ ਲਾਈ ਵੀ ਹੈਗੀ। ਬੋਰਡ ਦੇ ਵਿੱਚ ਤੁਸੀਂ ਦੇਖ ਲਓ ਵੀ ਬਲਬਾਂ ਦਾ ਆਪਾਂ ਹੋਲਡਰ ਪਾਇਆਗਾ, ਨਾਲ ਦੀ ਨਾਲ ਇਹ ਪ੍ਰੋਜੈਕਟ ਆਪਣਾ ਜਿਹੜਾ ਚੱਲ ਪਿਆ, ਤੁਹਾਡੇ ਸਾਹਮਣੇ ਚੱਲਿਆਗਾ। ਕਿਸੇ ਤਰ੍ਹਾਂ ਦੀ ਕੋਈ ਸਾਈਡ ਤੋਂ ਤਾਰ ਵਗੈਰਾ ਅਸੀਂ ਨਹੀਂ ਲਗਾਈ ਹੈਗੀ। ਕਿਤੇ ਇਹ ਸੋਚਦੇ ਹੋਵੋਗੇ ਪਤਾ ਨਹੀਂ ਸਾਈਡਾਂ ਤੋਂ ਤਾਰਾਂ ਲਗਾਈਆਂ ਹੋਣਗੀਆਂ। ਜੇਕਰ ਸਾਈਡਾਂ ਤੋਂ ਲਗਾਈਆਂ ਹੋਣਗੀਆਂ, ਸਾਨੂੰ ਇੰਨਾ ਮੱਥਾ ਮਾਰਨ ਦੀ ਕੀ ਲੋੜ ਆ, ਇੰਨੀਆਂ ਕੁਛ ਕਰਕੇ ਤੁਹਾਨੂੰ ਦਿਖਾਉਣ ਦੀ ਕੀ ਲੋੜ ਆ, ਜਾਂ ਫਿਰ ਸਾਨੂੰ ਮੋਟਰ ਦੇ ਕੜੇ ਦੇ ਵਿੱਚ ਸੱਲ ਕੱਢਣ ਦੀ ਕੀ ਲੋੜ ਹੈਗੀ।
ਤੁਹਾਨੂੰ ਡਾਇਰੈਕਟ ਹੀ ਦਿਖਾ ਦਿੰਦੇ, ਇੰਨਾ ਕੁਝ ਸਾਨੂੰ ਕਿਉਂ ਕਰਨਾ ਪਿਆ? ਸਿੱਧਾ ਸਿੰਪਲ ਹੀ ਤੁਹਾਨੂੰ ਦਿਖਾ ਦੇਣਾ ਸੀ ਅਸੀਂ, ਨਾ ਹੀ ਇੰਨਾ ਟਾਈਮ ਅਸੀਂ ਮੱਥਾ ਮਾਰਦੇ, ਨਾ ਹੀ ਇੰਨਾ ਸਮਾਂ ਬਰਬਾਦ ਕਰਦੇ। ਤਾਂ ਹੁਣ ਸਾਡੀ ਮਿਹਨਤ ਦਾ ਜ਼ਰੂਰ ਮੁੱਲ ਪਾਇਓ ਭਰਾਵੋ। ਵੀਡੀਓ ਨੂੰ ਚਲਦੀ ਚਲਦੀ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ। ਜਿਹੜੇ ਭਰਾਵਾਂ ਨੇ ਚੈਨਲ ਨਹੀਂ ਫੋਲੋ ਕੀਤਾ ਹੈਗਾ ਹਜੇ ਤੱਕ, ਚੈਨਲ ਨੂੰ ਕਰ ਲਿਓ ਫੋਲੋ। ਨਵੀਂ ਤੋਂ ਨਵੀਂ ਟੈਕਨੀਕਲ ਵੀਡੀਓ ਦੇਖਣ ਦੇ ਲਈ ਚੈਨਲ ਦੇ ਨਾਲ ਜੁੜ ਜਾਓ, ਫਟਾਫਟ ਚੈਨਲ ਨੂੰ ਫੋਲੋ ਕਰ ਲਓ। YouTube ਤੇ ਵੀ ਜਾ ਕੇ ਚੈਨਲ PB19 black ਨੂੰ ਦੋਸਤੋ ਸਬਸਕ੍ਰਾਈਬ ਕਰ ਲਓ। Instagram account ਤੇ ਵੀ ਜਾ ਕੇ PB19 black ਨੂੰ ਦੋਸਤੋ ਕਰ ਲਓ ਫੋਲੋ। ਦੇਵੋ ਆਗਿਆ, ਸਤਿ ਸ੍ਰੀ ਅਕਾਲ।